ਘਰੇਲੂ ਕ੍ਰਿਕਟ ਦੇ ਵਿੱਚ ਸ਼੍ਰੇਅਸ ਅਈਅਰ ਦਾ ਪ੍ਰਦਰਸ਼ਨ ਕੁਝ ਖਾਸ ਨਹੀਂ ਰਿਹਾ। ਇਸ ਨੂੰ ਲੈ ਕੇ ਹੁਣ ਪਾਕਿਸਤਾਨ ਦੇ ਸਾਬਕਾ ਕ੍ਰਿਕਟਰ ਬਾਸਿਤ ਅਲੀ ਨੇ ਕੁਝ ਸਵਾਲ ਖੜੇ ਕੀਤੇ ਹਨ। ਦੱਸ ਦਈਏ ਕਿ ਸ਼੍ਰੇਅਸ ਅਈਅਰ ਆਪਣੇ ਬੱਲੇ ਦਾ ਕਮਾਲ ਦਿਖਾਉਣ ਦੀ ਬਜਾਏ ਪਹਿਲੇ ਹੀ ਬਾਲ ਤੇ 0 ਰਨ ਨਾਲ ਆਊਟ ਹੋ ਗਏ। ਹੁਣ ਇਸ ਨੂੰ ਲੈ ਕੇ ਪਾਕਿਸਤਾਨ ਦੇ ਸਾਬਕਾ ਕ੍ਰਿਕਟਰ ਬਾਸਿਤ ਅਲੀ ਨੇ ਕਿਹਾ ਕਿ ਜੇ ਮੈਂ ਚੋਣਕਾਰ ਹੁੰਦਾ ਤਾਂ ਮੈਂ ਕਦੇ ਵੀ ਸ਼੍ਰੇਅਸ ਅਈਅਰ ਨੂੰ ਨਹੀਂ ਚੁਣਦਾ। ਸ਼੍ਰੇਅਸ ਅਈਅਰ ਵੱਲ ਦੇਖ ਕੇ ਮੈਨੂੰ ਦੁੱਖ ਦਾ ਮਹਿਸੂਸ ਹੁੰਦਾ ਹੈ। ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਤੁਸੀਂ ਖੇਡ ਦੇ ਵਿੱਚ ਲਗਾਤਾਰ ਆਊਟ ਹੋ ਰਹੇ ਹੋ ਤਾਂ ਇਸ ਦਾ ਮਤਲਬ ਇਹ ਹੈ ਕਿ ਤੁਹਾਡਾ ਖੇਡ ਦੇ ਉੱਤੇ ਧਿਆਨ ਨਹੀਂ ਹੈ। ਦਲੀਪ ਟਰੋਫੀ ਦੇ ਦੂਜੇ ਰਾਊਂਡ ਵਿੱਚ ਇੰਡੀਆ ਡੀ ਲਈ ਖੇਡਦੇ ਹੋਏ ਸ਼੍ਰੇਅਸ ਅਈਅਰ ਨੇ ਇੰਡੀਆ ਸੀ ਦੇ ਖਿਲਾਫ ਨਿਰਾਸ਼ਜਨਕ ਪ੍ਰਦਰਸ਼ਨ ਕੀਤਾ ਤੇ ਬਿਨਾਂ ਕੋਈ ਰਨ ਬਣਾਏ ਉਹ ਪੈਵੇਲੀਅਨ ਵਾਪਸ ਪਰਤ ਆਏ। ਹੁਣ ਉਹਨਾਂ ਨੂੰ ਆਪਣੇ ਪ੍ਰਦਰਸ਼ਨ ਤੋਂ ਬਾਅਦ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੈਰਾਨੀ ਵਾਲੀ ਗੱਲ ਇਹ ਹੈ ਕਿ ਉਹ ਕਾਲੇ ਚਸ਼ਮੇ ਪਾ ਕੇ ਕਰੀਜ਼ ਦੇ ਉੱਤੇ ਆਏ ਸਨ ਤੇ ਇਸ ਨਾਲ ਉਹਨਾਂ ਦੀਆਂ ਮੁਸ਼ਕਲਾਂ ਹੋਰ ਵੀ ਵੱਧ ਗਈਆਂ ਹਨ। ਇਹ ਉਮੀਦ ਕੀਤੀ ਜਾ ਰਹੀ ਸੀ ਕਿ ਹੁਣ ਸ਼੍ਰੇਅਸ ਅਈਅਰ ਇਸ ਰਾਊਂਡ ਦੇ ਵਿੱਚ ਜ਼ੋਰਦਾਰ ਬੱਲੇਬਾਜ਼ੀ ਕਰਕੇ ਭਾਰਤ ਬੰਗਲਾਦੇਸ਼ ਮੈਚ ਲਈ ਆਪਣਾ ਦਾਅਵਾ ਮਜ਼ਬੂਤ ਕਰੇਗਾ। ਬਾਸਿਤ ਨੇ ਸ਼੍ਰੇਅਸ ਅਈਅਰ ਨੂੰ ਖੁਸ਼ਕਿਸਮਤ ਦੱਸਦੇ ਹੋਏ ਕਿਹਾ ਕਿ ਅਈਅਰ ਨੂੰ ਟੈਸਟ ਕ੍ਰਿਕਟ ਦੀ ਕੋਈ ਭੁੱਖ ਨਹੀਂ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਰਾਣੇ ਅਤੇ ਚੇਤੇਸ਼ਵਰ ਪੁਜਾਰਾ ਨੂੰ ਦਲੀਪ ਟਰੋਫੀ 'ਚ ਮੌਕਾ ਨਹੀਂ ਮਿਲਿਆ, ਪਰ ਅਈਅਰ ਇਸ ਦਾ ਸਨਮਾਨ ਨਹੀਂ ਕਰ ਰਹੇ ਹਨ। ਅਈਅਰ 2024 ਦੀ ਸ਼ੁਰੂਆਤ 'ਚ ਇੰਗਲੈਂਡ ਖਿਲਾਫ ਖੇਡੀ ਗਈ 5 ਮੈਚਾਂ ਦੀ ਟੈਸਟ ਸੀਰੀਜ਼ ਦਾ ਹਿੱਸਾ ਬਣੇ ਸੀ। ਉਹਨਾਂ ਨੂੰ ਪਹਿਲੇ ਦੋ ਮੈਚਾਂ ਦੇ ਵਿੱਚ ਲਗਾਤਾਰ ਮੌਕੇ ਦਿੱਤੇ ਗਏ ਸੀ, ਪਰ ਉਹ ਬਹੁਤਾ ਕਮਾਲ ਨਹੀਂ ਕਰ ਸਕੇ। ਅਜਿਹੇ 'ਚ ਉਹਨਾਂ ਨੂੰ ਪਿਛਲੇ 3 ਟੈਸਟ ਮੈਚਾਂ ਤੋਂ ਬਾਹਰ ਕਰ ਦਿੱਤਾ ਗਿਆ ਸੀ। ਬਾਅਦ ਦੇ ਵਿੱਚ ਉਹਨਾਂ ਨੇ ਘਰੇਲੂ ਟੂਰਨਾਮੈਂਟ ਦੇ ਕੁਝ ਮੈਚਾਂ ਵਿੱਚ ਹਿੱਸਾ ਵੀ ਲਿਆ, ਜਿਸ ਤੋਂ ਬਾਅਦ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਨੇ ਅਈਅਰ ਨੂੰ ਕੇਂਦਰੀ ਕਰਾਰ ਤੋਂ ਬਾਹਰ ਕਰ ਦਿੱਤਾ ਸੀ। ਹਾਲਾਂਕਿ ਹੁਣ ਇਸ ਵਾਰ ਫਿਰ ਅਈਅਰ ਨੇ ਖਰਾਬ ਬੱਲੇਬਾਜ਼ੀ ਦੇ ਕਾਰਨ ਟੀਮ ਇੰਡੀਆ 'ਚ ਵਾਪਸੀ ਦੇ ਆਪਣੇ ਰਾਹ ਬੰਦ ਕਰ ਲਏ ਹਨ। ਘਰੇਲੂ ਕ੍ਰਿਕਟ ਦੇ ਵਿੱਚ ਸ਼੍ਰੇਅਸ ਅਈਅਰ ਦਾ ਪ੍ਰਦਰਸ਼ਨ ਕੁਝ ਖਾਸ ਨਹੀਂ ਰਿਹਾ। ਇਸ ਨੂੰ ਲੈ ਕੇ ਹੁਣ ਪਾਕਿਸਤਾਨ ਦੇ ਸਾਬਕਾ ਕ੍ਰਿਕਟਰ ਬਾਸਿਤ ਅਲੀ ਨੇ ਕੁਝ ਸਵਾਲ ਖੜੇ ਕੀਤੇ ਹਨ। ਦੱਸ ਦਈਏ ਕਿ ਸ਼੍ਰੇਅਸ ਅਈਅਰ ਆਪਣੇ ਬੱਲੇ ਦਾ ਕਮਾਲ ਦਿਖਾਉਣ ਦੀ ਬਜਾਏ ਪਹਿਲੇ ਹੀ ਬਾਲ ਤੇ 0 ਰਨ ਨਾਲ ਆਊਟ ਹੋ ਗਏ। ਹੁਣ ਇਸ ਨੂੰ ਲੈ ਕੇ ਪਾਕਿਸਤਾਨ ਦੇ ਸਾਬਕਾ ਕ੍ਰਿਕਟਰ ਬਾਸਿਤ ਅਲੀ ਨੇ ਕਿਹਾ ਕਿ ਜੇ ਮੈਂ ਚੋਣਕਾਰ ਹੁੰਦਾ ਤਾਂ ਮੈਂ ਕਦੇ ਵੀ ਸ਼੍ਰੇਅਸ ਅਈਅਰ ਨੂੰ ਨਹੀਂ ਚੁਣਦਾ। ਸ਼੍ਰੇਅਸ ਅਈਅਰ ਵੱਲ ਦੇਖ ਕੇ ਮੈਨੂੰ ਦੁੱਖ ਦਾ ਮਹਿਸੂਸ ਹੁੰਦਾ ਹੈ। ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਤੁਸੀਂ ਖੇਡ ਦੇ ਵਿੱਚ ਲਗਾਤਾਰ ਆਊਟ ਹੋ ਰਹੇ ਹੋ ਤਾਂ ਇਸ ਦਾ ਮਤਲਬ ਇਹ ਹੈ ਕਿ ਤੁਹਾਡਾ ਖੇਡ ਦੇ ਉੱਤੇ ਧਿਆਨ ਨਹੀਂ ਹੈ। ਦਲੀਪ ਟਰੋਫੀ ਦੇ ਦੂਜੇ ਰਾਊਂਡ ਵਿੱਚ ਇੰਡੀਆ ਡੀ ਲਈ ਖੇਡਦੇ ਹੋਏ ਸ਼੍ਰੇਅਸ ਅਈਅਰ ਨੇ ਇੰਡੀਆ ਸੀ ਦੇ ਖਿਲਾਫ ਨਿਰਾਸ਼ਜਨਕ ਪ੍ਰਦਰਸ਼ਨ ਕੀਤਾ ਤੇ ਬਿਨਾਂ ਕੋਈ ਰਨ ਬਣਾਏ ਉਹ ਪੈਵੇਲੀਅਨ ਵਾਪਸ ਪਰਤ ਆਏ। ਹੁਣ ਉਹਨਾਂ ਨੂੰ ਆਪਣੇ ਪ੍ਰਦਰਸ਼ਨ ਤੋਂ ਬਾਅਦ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੈਰਾਨੀ ਵਾਲੀ ਗੱਲ ਇਹ ਹੈ ਕਿ ਉਹ ਕਾਲੇ ਚਸ਼ਮੇ ਪਾ ਕੇ ਕਰੀਜ਼ ਦੇ ਉੱਤੇ ਆਏ ਸਨ ਤੇ ਇਸ ਨਾਲ ਉਹਨਾਂ ਦੀਆਂ ਮੁਸ਼ਕਲਾਂ ਹੋਰ ਵੀ ਵੱਧ ਗਈਆਂ ਹਨ। ਇਹ ਉਮੀਦ ਕੀਤੀ ਜਾ ਰਹੀ ਸੀ ਕਿ ਹੁਣ ਸ਼੍ਰੇਅਸ ਅਈਅਰ ਇਸ ਰਾਊਂਡ ਦੇ ਵਿੱਚ ਜ਼ੋਰਦਾਰ ਬੱਲੇਬਾਜ਼ੀ ਕਰਕੇ ਭਾਰਤ ਬੰਗਲਾਦੇਸ਼ ਮੈਚ ਲਈ ਆਪਣਾ ਦਾਅਵਾ ਮਜ਼ਬੂਤ ਕਰੇਗਾ। ਬਾਸਿਤ ਨੇ ਸ਼੍ਰੇਅਸ ਅਈਅਰ ਨੂੰ ਖੁਸ਼ਕਿਸਮਤ ਦੱਸਦੇ ਹੋਏ ਕਿਹਾ ਕਿ ਅਈਅਰ ਨੂੰ ਟੈਸਟ ਕ੍ਰਿਕਟ ਦੀ ਕੋਈ ਭੁੱਖ ਨਹੀਂ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਰਾਣੇ ਅਤੇ ਚੇਤੇਸ਼ਵਰ ਪੁਜਾਰਾ ਨੂੰ ਦਲੀਪ ਟਰੋਫੀ 'ਚ ਮੌਕਾ ਨਹੀਂ ਮਿਲਿਆ, ਪਰ ਅਈਅਰ ਇਸ ਦਾ ਸਨਮਾਨ ਨਹੀਂ ਕਰ ਰਹੇ ਹਨ।
ਅਈਅਰ 2024 ਦੀ ਸ਼ੁਰੂਆਤ 'ਚ ਇੰਗਲੈਂਡ ਖਿਲਾਫ ਖੇਡੀ ਗਈ 5 ਮੈਚਾਂ ਦੀ ਟੈਸਟ ਸੀਰੀਜ਼ ਦਾ ਹਿੱਸਾ ਬਣੇ ਸੀ। ਉਹਨਾਂ ਨੂੰ ਪਹਿਲੇ ਦੋ ਮੈਚਾਂ ਦੇ ਵਿੱਚ ਲਗਾਤਾਰ ਮੌਕੇ ਦਿੱਤੇ ਗਏ ਸੀ, ਪਰ ਉਹ ਬਹੁਤਾ ਕਮਾਲ ਨਹੀਂ ਕਰ ਸਕੇ। ਅਜਿਹੇ 'ਚ ਉਹਨਾਂ ਨੂੰ ਪਿਛਲੇ 3 ਟੈਸਟ ਮੈਚਾਂ ਤੋਂ ਬਾਹਰ ਕਰ ਦਿੱਤਾ ਗਿਆ ਸੀ। ਬਾਅਦ ਦੇ ਵਿੱਚ ਉਹਨਾਂ ਨੇ ਘਰੇਲੂ ਟੂਰਨਾਮੈਂਟ ਦੇ ਕੁਝ ਮੈਚਾਂ ਵਿੱਚ ਹਿੱਸਾ ਵੀ ਲਿਆ, ਜਿਸ ਤੋਂ ਬਾਅਦ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਨੇ ਅਈਅਰ ਨੂੰ ਕੇਂਦਰੀ ਕਰਾਰ ਤੋਂ ਬਾਹਰ ਕਰ ਦਿੱਤਾ ਸੀ। ਹਾਲਾਂਕਿ ਹੁਣ ਇਸ ਵਾਰ ਫਿਰ ਅਈਅਰ ਨੇ ਖਰਾਬ ਬੱਲੇਬਾਜ਼ੀ ਦੇ ਕਾਰਨ ਟੀਮ ਇੰਡੀਆ 'ਚ ਵਾਪਸੀ ਦੇ ਆਪਣੇ ਰਾਹ ਬੰਦ ਕਰ ਲਏ ਹਨ।